ਮੌਸਮ ਚੇਂਜ ਹੋ ਗਿਆ, ਪਹਿਲਾਂ ਗਰਮੀ ਸੀ, ਹੁਣ ਟਾਈਮ ਮੀਂਹ ਚੱਲੂਗੀ, ਠੰਡੀ ਠਾਰ ਹਵਾ, ਠੰਡੀ ਹਵਾ ਚੱਲਦੀ ਹੈ, ਦਰਖਤ ਹਿੱਲਦੇ ਨੇ। ਟਾਈਮ ਬੱਦਲ ਘੋਰਦਾ ਉੱਪਰ। ਜਾਂ 2-3 ਦਿਨ ਦੱਸਿਆ ਵੀ ਹੋਇਆ ਵੀ ਮੌਸਮ ਖਰਾਬ ਰਹੂਗਾ। ਕੱਲ੍ਹ ਦੀ ਤੁਹਾਨੂੰ ਗੱਲ ਦੱਸਦਾ, ਕੱਲ੍ਹ ਇੰਨੀ ਕੁ ਰੀਝਾਂ ਲਾ ਕੇ ਸਪਰੇਅ ਕਰੀ ਸਬਜ਼ੀ ਨੂੰ, ਆ ਬੂਟਿਆਂ ਨੂੰ, ਸਾਰਿਆਂ ਨੂੰ, ਵਿੱਚੇ ਬੇਲਾਂ ਐਨ ਗਾੜ੍ਹੀ ਰੱਖ ਕੇ ਦਵਾਈ ਵੀ ਇੰਨੀ ਕੁ ਜ਼ਿਆਦਾ ਪੈ ਗਈ ਵੀ ਪੱਤੇ ਤੇ ਜਿਹੜੇ ਸ਼ਾਹ ਕਾਲੇ ਕਰਤੇ ਤਾਕਤ ਵਾਲੀ ਦਵਾਈ ਨਾਲ। ਹੁਣ ਵੀ ਦੇਖਦਾ ਜੇ ਰੰਗ ਹੋਇਆ ਮਾੜਾ ਮੋਟਾ ਤੁਹਾਨੂੰ ਦਿਖਾਉਂਦਾ ਮੈਂ। ਆਹ ਦੇਖੋ, ਆਹ ਦੇਖੋ, ਆਹ ਪੱਤੇ ਤੇ ਪਈ ਹੋਈ ਆ ਉੱਪਰ, ਆਹ ਦੇਖੋ, ਆਹ ਕਾਲਾ ਹੋਇਆ ਹੋਇਆ, ਇੰਨੀ ਕੁ ਕਾਲਾ ਕਰਤਾ ਮੰਨ ਲਓ ਵੀ ਦਵਾਈ ਨੇ। ਮੈਨੂੰ ਆਇਆ ਹੋ ਗਿਆ, ਕੋਈ ਬੰਦਾ ਮੇਰੇ ਕੋਲ ਆਇਆ, ਮੈਨੂੰ ਕਹਿੰਦਾ ਇੰਨੀ ਦਵਾਈ ਥੋੜ੍ਹਾ ਪਾਉਣੀ ਸੀ। ਮੈਂ ਕਿਹਾ ਵੀ ਵੀਰੇ ਜ਼ਿਆਦਾ ਪੈ ਗਈ ਥੋੜ੍ਹੀ ਜਿਹੀ। ਓ ਮਾਈ ਗੋਡ, ਮੈਟ ਗਿਰ ਗਿਆ ਉੱਪਰੋਂ ਹਵਾ ਨਾਲ, ਨੁਕਸਾਨ ਹੋ ਗਿਆ, ਬੇਲ ਦਾ ਸਿਰ ਟੁੱਟ ਗਿਆ ਇਹਦਾ। ਉਹ ਮੈਨੂੰ ਕਹਿੰਦਾ ਇੰਨੀ ਥੋੜ੍ਹਾ ਪਾਈ ਦੀ ਹੁੰਦੀ ਆ, ਜ਼ਿਆਦਾ ਪਾਤੀ। ਕਹਿੰਦਾ ਚੱਲ ਨੁਕਸਾਨ ਤਾਂ, ਕਹਿੰਦਾ ਤਾਕਤ ਵਾਲੀ ਦਾ ਕੀ ਹੋਣਾ। ਮੈਂ ਕਿਹਾ ਵਿੱਚ ਸੁੰਡੀ ਵਾਲੀ ਵੀ ਆ। ਕਹਿੰਦਾ ਚੱਲ ਦੇਖੀ ਜਾਊ। ਸਹੀ 3 ਕੁ ਘੰਟੇ ਬਾਅਦ ਮੀਂਹ ਆ ਗਿਆ। ਮੀਂਹ ਨੇ ਪੂਰਾ ਪੂਰਾ ਦਵਾਈ ਧੋਤੀ ਮੇਰੀ। ਮਾਂ ਕਿਤੋਂ ਲਿਆਵਾਂ?
ਹੁਣ ਤਾਂ ਕੁਝ ਹੋਰ ਵੀ ਹੈ ਹੀ ਨਹੀਂ ਸਕਦਾ।
ਮਾਂ ਬਾਪ ਵੱਧ ਡਰਦੇ ਆ ਨਿਆਣਿਆਂ ਨਾਲੋਂ, ਹਨਾ?
ਅੱਗੇ ਤਾਂ ਕੁਝ ਹੋ ਜਾਂਦਾ, ਉਹ ਤਾਂ ਪਤਾ ਨਹੀਂ।
ਹਾਂ,
ਕਰਨਾ।
ਅੱਜ ਦੁਪਹਿਰ ਕਿਹੜੀ ਲਾਈ ਆ ਕਿਤੇ, ਆਹ ਦੁਪਹਿਰ ਕਿਹੜੀ ਦੇਖ ਕੇ ਮਾਂ ਕਹਿੰਦੀ ਮੈਂ ਲਾਉਣੀ ਆ।
ਆਹ ਦੇ ਲੱਗ ਲਾਈ, ਇੱਧਰ ਵੀ ਲਾਈ ਵੀ ਆ।
ਹਵਾ ਜ਼ਿਆਦਾ ਚੱਲਦੀ ਆ, ਨਾਲੇ ਹਵਾ 'ਚ ਭੜਕ ਜਾਂਦੀ ਆ ਇਹ।
ਪਰ ਸਾਂਭ ਵੀ ਨਹੀਂ ਆਉਂਦੀ। ਕਹਾਂ ਪੇ?
ਯਹਾਂ ਪੇ, ਯਹਾਂ ਪੇ ਦੇਖੋ, ਇੱਥੇ ਕਿਤੇ।
ਚੋਟ ਆ ਗਈ ਤਾਂ।
ਛੱਡਣਾ ਨਹੀਂ ਕਿਸੇ ਨੇ ਮੇਰੀ ਵੱਲੋਂ ਤਾਂ। ਆਲੂ ਛੋਲਿਆਂ 'ਚ ਤਾਂ ਗਏ ਹੀ ਨਹੀਂ ਕਿਤੇ। ਆ ਤੂੰ ਸਿਰ ਕਾਹਦੇ ਤੋੜ ਦਿੰਦੀ ਆ ਨਾਲ?
ਟੁੱਟ ਜਾਂਦਾ ਭਾਈ।
ਖੋਲੋ ਫਿਰ ਇਹਨੂੰ ਚੰਗੀ ਤਰ੍ਹਾਂ।
ਆਪਰੇਸ਼ਨ ਹੋ ਜਾਂਦਾ ਇਹਦਾ। ਫੜੋ।
ਫੜੋ।
ਹੁਣ ਤੇ ਨਿਆਣੇ ਵੀ ਡਰਦੇ।
ਜਿੰਨੇ ਵੀ ਤੂੰ ਘਈਏ ਤੋੜੇ ਹੋਏ, ਸਭ ਦਾ ਤਾਂ ਐਂ ਸਿਰ ਤੋੜਿਆ ਹੋਇਆ।
ਲੱਭੇ ਕਈਏ ਦੀ ਇੱਕ ਵੀ ਵਾਰ ਨਹੀਂ ਸਬਜ਼ੀ ਖਾ ਹੋਈ।
ਨਿਆਣੇ
ਪਤਾ ਵੀ
ਕਿਉਂ ਉੱਥੋਂ ਤੋੜੇ ਨਹੀਂ ਤੇ
ਤੋੜੇ ਤੇ।
ਦੇ ਤੇ ਤਾਂ ਫਿਰ ਤੁਸੀਂ ਦਾਨ ਪੁਰਸ਼ੀ ਬਹੁਤ ਆ।
ਅੱਜ ਨਹੀਂ ਪੈਂਦਾ ਮੀਂਹ, ਬੱਦਲ ਹੋ ਗਿਆ।
ਉੜ ਗਿਆ ਬੱਦਲ।
ਬਸ ਬੱਦਲ ਜਿਹਾ ਰਹੇ, ਹਵਾ ਚੱਲੀ ਜਾਵੇ। ਜੀ ਰਹਿੰਦੀ ਉਹਦੀ ਤੂੜੀ ਬਣ ਜਾਵੇ ਵਿਚਾਰਿਆਂ ਦੀ।
ਤੂੜੀ ਤਾਂ ਬਣ ਜਾਵੇ ਆ, ਘੋਰੇ ਨਾਲ ਨਾ ਰਾਤ ਨੂੰ ਜਿਹੜੀ ਲਸ਼ਕਣ ਲੱਗ ਜਾਂਦੇ ਆ,
ਹਾਂ, ਰਾਤ ਨੂੰ ਡਰ ਲੱਗਦਾ ਵੀ ਅੰਦਰ ਗਿਰ ਜੂ।
ਉਦੋਂ ਡਰ ਲੱਗਦਾ।
ਮੈਂ ਕੀ ਅਨਾਰ ਸੁੱਟਿਆ ਹੋਇਆ ਕਿਸੇ ਨੇ?
ਕੀ ਆ?
ਅਨਾਰ।
ਅਨਾਰ ਛੱਡ ਦੇ ਵਿੱਚੇ। ਉਹ ਜੜ ਚ ਦੇਖੀ ਤਾਂ ਇੱਕ ਜੜ ਚ ਦੇ ਕੰਧ ਦੀ ਜੜ ਚ, ਇੱਥੇ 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 ਇੱਥੇ।
ਚੂਹਾ ਆ ਗਿਆ ਨਿਆਣਾ। ਇਹ ਉੱਪਰ ਨੂੰ ਰੱਖ ਹਵਾ ਲੱਗੀ ਉਹਨੂੰ।
ਹਾਂ,
ਉਹ ਪੈਂਦਾ ਹੁੰਦਾ ਹੈ।
ਜੇ ਉਹ ਦਵਾਈ ਦਾ ਅਸਰ ਹੋ ਗਿਆ ਫਿਰ ਸਬਜ਼ੀ ਬਥੇਰੀ ਉਤਰੂਗੀ, ਜੇ ਧੋਤੀ ਗਈ ਹੋਈ ਫਿਰ ਕਹਿਣਾ ਹੀ ਨੇ।
ਹੋ ਤਾਂ ਗਿਆ, ਸਾਰਾ ਘਈਆ ਹੋ ਗਿਆ। ਇੰਨਾ ਕਿੰਨਾ ਕਿਤੇ।
ਆ ਛੂਈ ਮੂਈ ਅਸਰ ਤਾਂ ਹੈਂਕਰ ਛੂਈ ਮੂਈ ਦਾ ਹੋ ਗਏ। ਪੱਤੇ ਇਕੱਠੇ ਸੌਂਗੇ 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 ਸੌਂਗੇ।
ਸੋ ਜਾਓ, ਸੋ ਜਾਓ।
ਇਹ ਹਿਲਾਉਣ ਨਾਲੇ ਸੌਂ ਜਾਂਦੇ ਆ।
ਇਹ ਵਿਚਾਰੇ ਮੇਰੇ ਵਰਗੇ ਡੌਨ ਜੇ ਨੇ।
ਆਹ ਬੇਲ ਤੇ ਮਿੱਟੀ ਸਭ ਤੋਂ ਵੱਧ ਪੈਂਦੀ ਆ।
ਹੂੰ। ਰਸਤਾ ਬੰਦ
ਨੇਰ ਘੱਟਾ।
ਹਵਾ ਦੀ ਤੋਂ ਡਰ ਲੱਗਦਾ।
ਚੱਲ ਅੱਜ ਤੇਰੇ ਜੋਗਾ ਇੱਕ ਆ।
ਲੈ ਤਿੰਨ ਵਿੱਚ ਪਏ ਨੇ ਜਿਹੜੇ।
ਹੈਗੇ ਨੇ ਫਰਿੱਜ 'ਚ।
ਹੋਰ। ਹੋਰ।
ਚੌਥਾ ਵੀ ਜਮ੍ਹਾਂ ਕਰ ਦੇ।
ਹਾਂ, ਤਾਂ ਹੀ ਤਾਂ ਮੈਂ ਕਹਿੰਦੀ ਵੀ ਜੇ ਹੋ ਜਾਵੇ ਚੱਲ ਜਿਹੜਾ ਹੈਗਾ।
ਕੱਲ ਪਰਸੋਂ ਨੂੰ ਇਹ ਹੋ ਜਾਣੇ ਆ। ਤਾਂ ਤੋੜਨ ਤੋਂ ਜ਼ਿਆਦਾ ਤੈਨੂੰ ਲੁਕਾਉਣ ਦੀ ਪੈ ਜਾਂਦੀ ਆ। ਹੈਂ,
ਹੁੰਦਾ ਹੀ ਆ।
ਜੇ ਨਾ ਮੋੜੇ ਬੇਲ ਪਹੀ ਕੱਦੀ ਟੱਪ ਜਾਂਦੀ। ਇਹਨੂੰ ਐ ਸਿੱਧੀ ਕਰਨਾ ਪੈਂਦਾ ਏ। ਮੈਂ ਕਿਹਾ ਜੇ ਨਾ ਮੋੜੀਏ ਪਹੀ ਕੱਦੀ ਟੱਪ ਜਾਂਦੀ, ਸਾਰੀ ਪਹੀ ਚ ਘੁੰਮ ਜਾਂਦੀ। ਹੁਣ ਨੂੰ ਕੱਟਦੀ ਇੱਕ ਅੱਧੀ ਬੇਲ ਵਿੱਚੋਂ।
ਉਹ ਖਾਣੀ ਹੁੰਦੀ ਆ।
ਹੈਂ, ਜਾਲ ਜਿਹਾ ਪੈ ਗਿਆ।
ਖਾਣੀ ਹੁੰਦੀ ਆ।
ਮੈਂ
ਕੋਈ ਨੀ, ਹੋਈਆਂ ਰਹਿਣ ਦੇ, ਮਸਾਂ ਤਾਂ ਮਰ ਕੇ ਲਾਈਆਂ ਨੇ।
ਲਾਈਆਂ ਤਾਂ ਸੌਖੀਆਂ ਦੀਆਂ।
ਮੌਸਮ ਤਾਂ ਠੰਡਾ ਹੋ ਗਿਆ, ਆਲੇ ਦੁਆਲੇ ਮੀਂਹ ਪੈ ਗਿਆ ਕਿਤੇ।
ਹਾਂ, ਆਉਣ ਲੱਗ ਗਈ ਠੰਡੀ ਹਵਾ।
ਹੂੰ।
ਤਾਰਾਂ ਤੋਂ ਪਰੇ ਹੋ ਜਾ, ਤਾਰਾਂ ਨੇ।
ਬਿਜਲੀ ਹੋਈ ਆ ਤਾਰਾਂ ਨੂੰ ਨਾਮ ਹੀ ਨਹੀਂ ਲੈਂਦਾ।
ਹਾਂ।
ਪਤਾ ਤਾਂ ਹੈ ਵੀ ਮੌਸਮ ਖਰਾਬ ਹੋ।
ਐਂ ਤਾਰਾਂ ਹਿੱਲਦੀਆਂ ਨੇ।
ਲੋਕਾਂ ਵਾਲੀ ਵੀ ਹੱਦ ਹੀ ਆ, ਚੜ੍ਹ ਗਈ ਆਪਦੇ ਗਲ ਪਾਉਣ ਨੂੰ ਫਿਰਦੇ ਆ।
ਉਹਦੀ ਆਹੋ ਹਵਾ ਜ਼ਿਆਦਾ ਚੱਲ ਪਈ। ਉਹ ਅਰਜਨ ਦਾ ਬੁੱਢਾ ਦੱਸ ਬਾਈਆਂ।